ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੂਟ ਜਿਨ੍ਹਾਂ ਦਾ ਰੇਟ ਆਊਗਾ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਏ। ਛੇ ਸੌ ਪੰਜਾਹ ਰੁਪਏ ਜਿਹੜੀ ਜੇ ਸੇਲ ਲਾਤੀ ਆਪਾਂ ਤੁਹਾਡੇ ਲਈ। ਇਹਦੇ ਵਿੱਚ ਆਪਾਂ ਸਾਰੇ ਮਿਕਸ ਸੂਟ ਜਿਹੜੇ ਉਹ ਸਾਰੇ ਪਾਤੇ ਆ, ਕਿਉਂਕਿ ਆਪਣੇ ਕੋਲ ਸੂਟ ਰਹਿ ਗਏ ਸੀ ਸਿੰਗਲ ਸਿੰਗਲ, ਤੇ ਨਾ ਤੇ ਇਹਦੀ ਆਪਾਂ ਜ਼ਿਆਦਾ ਵੀਡੀਓ ਪਾ ਸਕਦੇ ਹਾਂ, ਨਾ ਫੋਟੋਆਂ ਪੋਸਟ ਕਰ ਸਕਦੇ ਹਾਂ ਗਰੁੱਪ ਦੇ ਵਿੱਚ, ਕਿਉਂਕਿ ਸਿੰਗਲ ਸਿੰਗਲ ਪੀਸ ਸੀਗਾ। ਇਹ ਕਰਕੇ ਆਪਾਂ ਇਹਦੀ ਵੀਡੀਓ ਜਿਹੜੀ ਆ ਸਾਰੇ ਦੀ ਇਕੱਠੇ ਕਰਕੇ ਇੱਕੋ ਬਣਾ ਦਿੱਤੀ ਆ, ਜਿਹਦੇ ਵਿੱਚ ਆ ਗਏ ਜੇ ਸੂਟ ਆਪਣੇ ਕੋਲ ਮਸਲੀਨ ਦੇ ਵੀ, ਸ਼ੰਟੂਨ ਦੇ ਵੀ, ਕਰੇਪ ਦੇ ਵੀ, ਜਾਰਜੱਟ ਦੇ ਵੀ ਤੇ ਕਾਟਨ ਦੇ। ਕਾਟਨ ਦੇ ਬਹੁਤ ਸਾਰੇ ਸੂਟ ਨੇ ਜਿਹੜੇ ਅੱਜ ਦੀ ਵੀਡੀਓ 'ਚ ਤੁਹਾਨੂੰ ਮਿਲਣਗੇ, ਜਿਹਦੇ ਵਿੱਚ ਪੇਂਟ ਵਾਲੇ ਵੀ ਆ ਜਾਣਗੇ, ਕਢਾਈਆਂ ਵਾਲੇ ਵੀ ਆ ਜਾਣਗੇ ਸਾਰੇ। ਵੀਡੀਓ ਨੂੰ ਮਿਸ ਨਾ ਕਰਿਓ, ਸਕਿਪ ਨਾ ਕਰਿਓ, ਐਂਡ ਤੱਕ ਵੇਖਿਓ। ਘੈਂਟ ਘੈਂਟ ਸੂਟ ਆ ਗਏ ਜੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ। ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ। ਲਓ ਜੀ, ਪਹਿਲਾ ਸੂਟ ਆਪਣੇ ਕੋਲ ਆ ਗਿਆ ਜਾਰਜੱਟ ਦਾ। ਫੈਬਰਿਕ ਹੈਗਾ ਜੇ ਜਾਰਜੱਟ, ਕੱਪੜਾ ਹੈਗਾ ਜੇ ਪੰਜ ਮੀਟਰ ਤੇ ਸੂਟ ਹੈਗਾ ਜੇ ਬ੍ਰਸ਼ ਪੇਂਟ ਦਾ। ਆ ਲਓ ਜੀ, ਇਹ ਤੁਸੀਂ ਲਾਈਵ 'ਚ ਵੀ ਚੈੱਕ ਕਰ ਲਓ, ਆਫਲਾਈਨ ਵੀ ਵੇਖ ਸਕਦੇ ਜੇ। ਇਹ ਆਊਗਾ ਸਾਰਾ ਫਰੰਟ ਇਹਦਾ ਬਣਿਆ, ਲੈਂਥ ਇਹਦੀ ਆਊਗੀ ਜੇ ਬਤਾਲੀ, ਨਾਲ ਆਉਣਗੀਆਂ ਬਾਹਾਂ ਦੇ ਉੱਪਰ ਇਹਦੇ ਪੇਂਟ ਬ੍ਰਸ਼ ਦਾ, ਤੇ ਕੱਪੜਾ ਇਹਦਾ ਹੈਗਾ ਜੇ ਜਾਰਜੱਟ। ਦੁਪੱਟਾ ਇਹਦੇ ਨਾਲ ਆਊਗਾ ਸੇਮ ਜਾਰਜੱਟ ਦਾ, ਦੁਪੱਟਾ ਵੀ ਸਾਰਾ ਜਿਹੜਾ ਜੇ ਫੁੱਲੀ ਪੇਂਟ ਜੇ। ਆ ਲਓ, ਦੁਪੱਟੇ ਤੇ ਵੀ ਸਾਰਾ ਪੇਂਟ ਹੋਇਆ ਜੇ ਸਾਰਾ, ਤੁਸੀਂ ਵੇਖ ਸਕਦੇ ਜੇ। ਹੈਂਡ ਪੇਂਟ, ਬ੍ਰਸ਼ ਪੇਂਟ ਜਿਹੜਾ ਦੁਪੱਟੇ ਤੇ ਵੀ ਮਿਲ ਜੂਗਾ ਤੁਹਾਨੂੰ। ਤੇ ਰੇਟ ਇਹਦਾ ਜਿਹੜਾ ਹੈਗਾ ਜੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ। ਇਹ ਸਿੰਗਲ ਸੂਟ ਜਿਹੜਾ ਜੇ ਇਹਦੇ ਵਿੱਚ ਹੈਗਾ ਜੇ ਜਾਰਜੱਟ ਦਾ। ਇੱਕ ਸੂਟ ਆਪਣੇ ਕੋਲ ਹੈਗਾ ਜਾਰਜੱਟ ਫੈਬਰਿਕ ਦੇ ਵਿੱਚ, ਕਲਰ ਆਪਸ਼ਨ ਨਹੀਂ ਜੇ ਹੈਗੀ ਇਹਦੇ ਵਿੱਚ, ਪਲੀਜ਼ ਕਲਰ ਆਪਸ਼ਨ ਨਾ ਪੁੱਛਿਓ। ਤੇ ਦੂਜੀ ਗੱਲ ਇਹ, ਜਿਹੜੀਆਂ ਵੀ ਭੈਣਾਂ ਜਾਂ ਭਰਾ ਸਾਡੇ ਨਵੇਂ ਜੁੜਨ ਡਏ ਆ, ਮੇਰੀ ਵੀਡੀਓ ਜਿਹੜੀ ਮੈਂ ਬੋਲਦਾ ਹੁੰਦਾ ਨਾ ਜਿਹੜੀ, ਉਹਨੂੰ ਪਲੀਜ਼ ਸੁਣਿਆ ਕਰੋ ਚੰਗੀ ਤਰ੍ਹਾਂ। ਹਰ ਇੱਕ ਡਿਟੇਲ ਜਿਹੜੀ ਮੈਂ ਵੀਡੀਓ 'ਚ ਪੋਸਟ ਕਰਦਾ, ਵੀਡੀਓ 'ਚ ਮੈਂ ਪਾ ਦਿੰਦਾ ਡਿਟੇਲ ਪੂਰੀ ਫੁੱਲ। ਫਿਰ ਵੀ ਮੈਨੂੰ ਮੈਸੇਜ ਕਰ ਕਰਕੇ ਕਸਟਮਰ ਪੁੱਛਦੇ ਆ ਕੱਪੜਾ ਕਿੰਨਾ ਆ, ਦੁਪੱਟਾ ਕਿੰਨਾ ਆ, ਇਹਦੀ ਕੱਟ ਕਿੰਨੀ ਆ। ਹਰ ਇੱਕ ਚੀਜ਼ ਆਪਾਂ ਵੀਡੀਓ 'ਚ ਬੋਲੀ ਹੁੰਦੀ, ਦੱਸੀ ਹੁੰਦੀ ਆ। ਪਲੀਜ਼ ਥੋੜਾ ਜਿਹਾ ਨਾ ਕੀ ਕਹਿੰਦੇ ਆਵਾਜ਼ ਉੱਚੀ ਕਰਕੇ ਇੱਕ ਵਾਰੀ ਪਲੀਜ਼ ਸੁਣ ਲਿਆ ਕਰੋ, ਬਸ ਉਹਨੂੰ ਇਹੀ ਰਿਕੁਐਸਟ ਹੈ। ਲਓ ਜੀ, ਇਹ ਆ ਗਿਆ ਜੇ ਮਹਿੰਦੀ ਕਲਰ, ਕੱਪੜਾ ਹੈਗਾ ਜੇ ਮਸਲੀਨ ਦਾ, ਮਸਲੀਨ ਕਾਟਨ ਦਾ ਸੂਟ ਜੇ, ਤੇ ਬੜੀ ਪਿਆਰੀ ਜੀ ਸ਼ੇਡ ਜੇ ਮੂੰਗੀਆ ਮਹਿੰਦੀ ਸ਼ੇਡ, ਨਾਲ ਹੈਗਾ ਜੇ ਪੇਂਟ ਸਾਰਾ ਬਾਹਾਂ ਤੇ ਵੀ ਤੇ ਫਰੰਟ ਤੇ ਵੀ। ਇਹਦੀ ਵੀ ਲੈਂਥ ਜਿਹੜੀ ਜੇ ਬਤਾਲੀ ਚੁਤਾਲੀ ਰੈਡੀ ਹੁੰਦੀ ਜੇ। ਦੁਪੱਟਾ ਹੈਗਾ ਜੇ ਮਸਲੀਨ ਦਾ, ਸਾਰਾ ਦੁਪੱਟਾ ਜਿਹੜਾ ਜੇ ਪੇਂਟ ਦਾ ਜੇ। ਆਹ ਲਓ,
ਮਨਦੀਪ ਕੌਰ ਹਾਏ।
ਇਹ ਤੁਹਾਨੂੰ ਮਿਲ ਜੂਗਾ ਜੇ ਇਹ ਛੇ ਸੌ ਪੰਜਾਹ ਰੁਪਈਆਂ 'ਚ। ਬਾਰ-ਬਾਰ ਅੱਜ ਰੇਟ ਦੱਸਣ ਦੀ ਲੋੜ ਨਹੀਂ ਤੁਹਾਨੂੰ, ਤੁਸੀਂ ਉੱਤੋਂ ਮੇਰੀ ਡਿਸਕ੍ਰਿਪਸ਼ਨ ਪੜ੍ਹ ਕੇ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਦੇ ਸੂਟ ਜਿਹੜੇ ਆ ਉਹ ਸਸਤੇ ਭਾਅ 'ਚ ਹੋ ਗਏ ਜੇ। ਛੇ ਸੌ ਪੰਜਾਹ ਰੁਪਈਆਂ 'ਚ ਸ਼ਿਪਿੰਗ ਫ੍ਰੀ ਜੇ।
ਲਓ ਜੀ, ਆ ਵੀ ਆ ਗਿਆ ਜੇ
ਸ਼ਹਿਜ਼ਾਦ ਸਿੰਘ, ਹੈਲੋ ਦੀਦੀ।
ਰਾਣੀ ਸ਼ੇਡ, ਰਾਣੀ ਕਲਰ ਹੀ ਹੈ ਨਾ?
ਹੂੰ।
ਲਓ ਜੀ, ਪੇਂਟ ਦਾ ਸੂਟ ਜੇ, ਰਾਣੀ ਕਲਰ ਸ਼ੇਡ ਜੇ, ਤੇ ਇਹ ਵੀ ਤੁਹਾਨੂੰ ਸੇਮ ਰੇਟ 'ਚ ਮਿਲ ਜੂਗਾ ਜੇ। ਦੁਪੱਟਾ ਇਹਦੇ ਨਾਲ ਵੀ ਮਸਲੀਨ ਦਾ ਜੇ, ਇਹ ਵੀ ਸੂਟ ਜਿਹੜਾ ਜੇ ਮਸਲੀਨ ਦਾ ਜੇ। ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਬ੍ਰਸ਼ ਪੇਂਟ, ਹੈਂਡ ਪੇਂਟ ਸਾਰਾ ਜਿਹੜਾ ਜੇ ਮਿਲ ਜੂਗਾ ਤੁਹਾਨੂੰ। ਰੇਟ ਇਹਦਾ ਜਿਹੜਾ ਆਊਗਾ ਜੇ ਸੇਮ ਹੀ ਛੇ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ। ਤੇ ਮੈਂ ਤਾਂ ਤੁਹਾਨੂੰ ਕਹਿੰਦਾ ਕਿ ਸੂਟ ਬੜੇ ਸੋਹਣੇ ਜੇ ਹੈ, ਪਰ ਸਿੰਗਲ ਸਿੰਗਲ ਜੇ। ਤੇ ਆਪਾਂ ਤੁਹਾਨੂੰ ਹਰ ਵੀਕਐਂਡ ਤੇ ਕੋਈ ਨਾ ਕੋਈ ਨਵੀਂ ਚੀਜ਼ ਦੇ ਦਿਆ ਕਰਾਂਗੇ। ਇਹਦੀ ਵੀਡੀਓ ਆਪਾਂ ਸਵੇਰੇ ਪੋਸਟ ਕਰਨੀ ਹੈ ਸ਼ਨੀਵਾਰ ਨੂੰ। ਆ ਲਓ ਜੀ, ਕਲਰ ਚੈੱਕ ਕਰੋ, ਆਫ ਵਾਈਟ ਸ਼ੇਡ ਬੜੀ ਪਿਆਰੀ ਜੀ, ਤੇ ਨਾਲ ਬੜਾ ਹੀ ਘੈਂਟ ਜਿਹਾ ਜਿਹੜਾ ਹੈਗਾ ਜੇ ਇਹਦੇ ਵਿੱਚ ਬ੍ਰਸ਼ ਪੇਂਟ, ਨਾਲ ਦੁਪੱਟਾ। ਸੂਟ ਹੈਗਾ ਜੇ ਮਸਲੀਨ ਦਾ। ਇਹ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਸੇਮ ਰੇਂਜ। ਅੱਜ ਜਿਹੜੇ ਆ ਸਿਰਫ ਛੇ ਸੌ ਪੰਜਾਹ ਰੁਪਈਆਂ ਦੇ ਸੂਟ ਜੇ। ਬਾਅਦ ਚ ਕਰਦੇ ਸੈੱਟ ਸਾਰੇ, ਫਿਲਹਾਲ ਆਪਾਂ ਵੀਡੀਓ ਬਣਾਈਏ। ਲਓ ਜੀ, ਆ ਵੀ ਕਲਰ ਚੈੱਕ ਕਰ ਲਓ। ਤੇ ਬੇਨਤੀ ਇਹੋ ਜੇ ਕਿ ਪੇਮੈਂਟ ਤੋਂ ਪਹਿਲਾਂ ਸਕਰੀਨਸ਼ਾਟ, ਪੇਮੈਂਟ ਸੂਟ ਤੋਂ ਪਹਿਲਾਂ ਪੇਮੈਂਟ ਜਿਹੜੀ ਆ ਕਨਫਰਮ ਕਰਾ ਲਿਓ। ਨਹੀਂ ਯਾਰ, ਉਲਟ ਨਹੀਂ ਬੋਲੀ ਜਾਣ ਡਿਆ ਮੈਂ? ਹਾਂ, ਉਲਟ ਬੋਲਣ ਡਿਆ। ਪੇਮੈਂਟ ਤੋਂ ਪਹਿਲਾਂ ਸੂਟ ਕਨਫਰਮ ਕਰਾ ਲਿਓ। ਇਹ ਵੀ ਆ ਗਿਆ ਜੇ ਮਸਟਰਡ ਕਲਰ, ਤੇ ਬੜਾ ਟੌਪ ਦਾ ਕਲਰ ਜੇ। ਇਹਦਾ ਫੈਬਰਿਕ ਜਿਹੜਾ ਹੈਗਾ ਜੇ ਸੂਟ ਦਾ, ਇਹ ਹੈਗਾ ਜੇ ਮਸਲੀਨ ਦਾ। ਇਹ ਸੀਗੇ ਆਪਣੇ ਕੋਲ ਇੱਕ ਸੂਟ ਜਾਰਜੱਟ ਸੀਗਾ, ਬਾਕੀ ਮਸਲੀਨ ਦੇ ਸੀ। ਅਗਲਾ ਆ ਗਿਆ ਵਾਈਟ ਸ਼ੇਡ। ਜਿਹੜੇ ਵਾਈਟ ਕਲਰ ਪਸੰਦ ਕਰਦੇ ਪਾਉਣਾ, ਉਹਨਾਂ ਲਈ ਆ ਗਿਆ ਜੇ ਸੂਟ। ਕੱਪੜਾ ਹੈਗਾ ਜੇ ਰਿਓਨ ਦਾ, ਰਿਓਨ ਕਾਟਨ ਜੇ। ਦੁਪੱਟਾ ਹੈਗਾ ਜੇ ਮਸਲੀਨ ਕਾਟਨ ਦਾ, ਨਾਲ ਲੈਸ ਲੱਗੀ ਜੇ ਦੁਪੱਟੇ ਤੇ ਸੇਮ ਸੂਟ ਵਾਂਗੂ, ਜਿੱਦਾਂ ਦੀ ਕਢਾਈ ਸੂਟ ਦੇ ਉੱਪਰ ਉਦਾਂ ਲੈਸ, ਘੇਰੇ ਤੇ ਲੈਸ ਵਰਕ। ਕੱਟ ਇਹਦੀ ਹੈਗੀ ਜੇ ਸਾਢੇ ਤਿੰਨ ਮੀਟਰ ਵੱਡੇ ਪਰ ਦੇ ਵਿੱਚ, ਜਿਹੜੀ ਪੰਜ ਮੀਟਰ ਦੇ ਕਰੀਬ ਹੁੰਦੀ ਹੈ ਜੀ। ਠੀਕ ਹੈ ਜੀ, ਇਹ ਵੀ ਸੂਟ ਤੁਹਾਨੂੰ ਜਿਹੜਾ ਮਿਲ ਜੂਗਾ ਜੇ ਫ੍ਰੀ ਸ਼ਿਪਿੰਗ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਛੇ ਸੌ ਪੰਜਾਹ ਰੁਪਈਆਂ ਦਾ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਬਲੌਕ ਪ੍ਰਿੰਟ ਦੇ ਵਿੱਚ। ਇਹ ਕਾਟਨ ਦਾ ਸੂਟ ਜੇ, ਸਾਢੇ ਤਿੰਨ ਮੀਟਰ ਕੱਟ ਜੇ, ਬਰ ਵੱਡਾ ਜੇ ਇਹਦਾ ਵੀ। ਤੇ ਆਹ ਨਾਲ ਹੈਗਾ ਜੇ ਦੁਪੱਟਾ ਇਹਦੇ ਟਾਈ ਡਾਈ ਕੋਟਾ ਡੋਰੀਆ ਦਾ। ਇਹ ਵੀ ਤੁਹਾਨੂੰ ਸੇਮ ਰੇਟ ਦੇ ਵਿੱਚ ਮਿਲ ਜੂਗਾ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਜਿਹੜੀ ਜੇ ਫ੍ਰੀ ਇਹਨਾਂ ਦੇ ਉੱਪਰ ਵੀ। ਲਓ ਜੀ, ਅੱਗੇ ਆ ਗਿਆ ਜੇ ਮਸਲੀਨ ਦਾ ਸੂਟ, ਕਾਟਨ ਦਾ ਸੂਟ ਜੇ, ਮਸਲੀਨ ਕਾਟਨ, ਢਾਈ ਢਾਈ ਮੀਟਰ ਦੀ ਕੱਟ ਜੇ ਇਹਨਾਂ ਦੀ, ਢਾਈ ਮੀਟਰ ਦੀ ਸ਼ਰਟ ਜੇ, ਢਾਈ ਮੀਟਰ ਦੀ ਹੀ ਬਾਟਮ ਜੇ ਤੇ ਢਾਈ ਮੀਟਰ ਦਾ ਹੀ ਦੁਪੱਟਾ ਜੇ ਨਾਲ। ਆ ਲਓ, ਚੈੱਕ ਕਰ ਲਓ, ਪ੍ਰਿੰਟ ਕਿੱਡਾ ਪਿਆਰਾ ਜੇ। ਇਹਦੀ ਬੈਕ ਸਾਈਡ ਵੀ ਸਾਰੀ ਇਦਾਂ ਹੀ ਡਿਜੀਟਲ ਜੇ। ਤੇ ਇਹਦੇ ਨਾਲ ਆ ਗਿਆ ਜੇ ਦੁਪੱਟਾ, ਨਾਲ ਬਾਟਮ ਆ ਆ ਗਈ ਜੇ ਬਾਟਮ ਇਹਦੀ ਪ੍ਰਿੰਟਡ ਸੇਮ, ਤੇ ਆ ਆ ਗਿਆ ਜਿਹਦਾ ਦੁਪੱਟਾ ਸੇਮ ਡਿਜੀਟਲ ਪ੍ਰਿੰਟ।
ਲਓ ਜੀ, ਆ ਦੁਪੱਟੇ ਦੇ ਪੱਲਿਆਂ ਦੇ ਉੱਤੇ ਆ ਜਾਊਗਾ ਡਿਜ਼ਾਈਨ ਆ ਜਿਹੜਾ, ਤੇ ਖੁੱਲਾ ਡੁੱਲਾ ਦੁਪੱਟਾ ਪੂਰੇ ਢਾਈ ਮੀਟਰ ਦਾ, ਢਾਈ ਮੀਟਰ ਦੀ ਹੀ ਸ਼ਰਟ, ਢਾਈ ਦੀ ਹੀ ਬਾਟਮ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਛੇ ਸੌ ਪੰਜਾਹ ਰੁਪਈਆਂ 'ਚ। ਅੱਜ ਦਾ ਤੁਹਾਨੂੰ ਦੱਸਿਆ ਮੈਂ ਸਾਰਾ ਸਟਾਕ ਕਲੀਅਰੈਂਸ ਜੇ। ਸਟਾਕ ਕਲੀਅਰੈਂਸ ਕਿਹੜਾ? ਜਿਹੜਾ ਵੀਕਐਂਡ ਤੇ ਆਪਣੇ ਕੋਲ ਰਹੇਗਾ ਬਸ ਸਟਾਕ, ਸਿੰਗਲ ਸਿੰਗਲ ਸੂਟ ਜੇ, ਤੇ ਇਹ ਸਾਰੇ ਤੁਹਾਡੇ ਜੇ ਛੇ ਸੌ ਪੰਜਾਹ ਰੁਪਈਆਂ 'ਚ। ਆ ਲਓ ਜੀ, ਕਾਟਨ ਬੜੀ ਸੋਹਣੀ ਤੇ ਬੜਾ ਘੈਂਟ ਪ੍ਰਿੰਟ ਜੇ, ਤੇ ਪਿਓਰ ਕਾਟਨ ਵਾਲਾ ਸੂਟ ਜੇ ਆ ਜਿਹੜਾ। ਇਹਦੀ ਜਿਹੜੀ ਬਾਟਮ ਜੇ ਉਹ ਵੀ ਪ੍ਰਿੰਟਡ ਆਊਗੀ। ਬਾਟਮ ਦੇ ਉੱਪਰ ਆ ਜਿਹੜਾ ਘੇਰੇ ਪਹੁੰਚਿਆਂ ਦੇ ਉੱਤੇ ਆ ਜਾਊਗਾ ਪ੍ਰਿੰਟ ਆ ਜਿਹੜਾ। ਤੇ ਨਾਲ ਇਹਦੇ ਆ ਗਿਆ ਦੁਪੱਟਾ, ਦੁਪੱਟਾ ਵੀ ਕਾਟਨ ਦਾ ਜੇ। ਤੇ ਇਹਦੀ ਜਿਹੜੀ ਕੱਟ ਜੇ ਸੂਟ ਦੀ, ਉਹ ਆ ਜੂਗੀ ਜੇ ਸਵਾ ਸਵਾ ਦੋ ਮੀਟਰ ਦੀ। ਦੁਪੱਟਾ ਵੀ ਜਿਹੜਾ ਜੇ ਲਗਭਗ ਸਵਾ ਦੋ ਦੇ ਕਰੀਬ ਹੀ ਆਊਗਾ। ਤੇ ਸ਼ਰਟ ਦੀ ਤੇ ਇਹਦੀ ਬਾਟਮ ਦੀ ਜਿਹੜੀ ਜੇ ਕੱਟ ਸੇਮ ਆਊਗੀ ਸਵਾ ਸਵਾ ਦੋ ਮੀਟਰ ਦੀ। ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ। ਇਹ ਸੇਲ ਵਾਲੇ ਸੂਟ ਜੇ ਅੱਜ ਜਿਹੜੇ ਤੁਹਾਨੂੰ ਦੇਤੇ ਆਪਾਂ, ਵੀਕਐਂਡ ਸੇਲ ਜਿਹੜੀ ਹੈ ਸ਼ਨੀਵਾਰ ਆਪਾਂ ਕੱਲ ਵੀਡੀਓ ਪਾਉਣੀ ਲਾਈਵ 'ਚ, ਮੈਂ ਤੁਹਾਨੂੰ ਤਾਂ ਦੱਸਣ ਡਿਆ। ਲਓ ਜੀ, ਇਹ ਆ ਗਿਆ ਜੇ ਅੱਗੇ ਅੰਬ੍ਰੇਲਾ ਡਿਜ਼ਾਈਨ, ਘੇਰੇ ਦੇ ਉੱਤੇ ਕੱਟ ਵਰਕ, ਨਾਲ ਡਿਜ਼ਾਈਨ ਕਢਾਈ ਮਹਿੰਦੀ ਕਲਰ ਦੀ, ਨਾਲ ਮਸਟਰਡ ਕਲਰ ਦੀ। ਨਾਲ ਹੈਗਾ ਜੇ ਦੁਪੱਟਾ ਇਹਦੇ ਹਾਫ ਪਿਓਰ ਦਾ, ਕਢਾਈ ਵਾਲਾ ਦੁਪੱਟਾ ਜੇ, ਬੜਾ ਸੋਹਣਾ। ਤੇ ਇਹਦਾ ਵੀ ਸੇਮ ਰੇਟ ਜੇ, ਸੇਮ ਰੇਂਜ ਜੇ, ਛੇ ਸੌ ਪੰਜਾਹ ਰੁਪਏ ਜੇ। ਸ਼ਿਪਿੰਗ ਜਿਹੜੀ ਜੇ ਫ੍ਰੀ ਜੇ ਇਹਨਾਂ ਦੇ ਵਿੱਚ। ਲਓ ਜੀ, ਅੱਗੇ ਆ ਗਿਆ ਚਿਕਨ ਦੀ ਸ਼ਰਟ, ਤੇ ਚਿਕਨ ਨਾਲ ਆ ਗਈ ਬਾਟਮ ਕਾਟਨ ਦੀ, ਤੇ ਨਾਲ ਦੁਪੱਟਾ ਆ ਗਿਆ ਨੈਟ ਕੋਟਾ ਡੋਰੀਆ ਦਾ। ਇਹ ਆ ਗਈ ਬਾਟਮ ਇਹਦੀ ਢਾਈ ਮੀਟਰ ਦੀ, ਤੇ ਇਹ ਆ ਗਈ ਸਵਾ ਦੋ ਮੀਟਰ ਦੀ ਚਿਕਨ ਦੀ ਸ਼ਰਟ, ਤੇ ਦੁਪੱਟਾ ਇਹਦੇ ਨਾਲ ਆ ਗਿਆ ਸਵਾ ਦੋ ਮੀਟਰ ਦਾ। ਇਹਦਾ ਵੀ ਰੇਟ ਸੇਮ ਜੇ, ਕੁਆਲਿਟੀ ਸੇਮ ਜੇ, ਕਾਟਨ ਫੈਬਰਿਕ ਜੇ। ਲਓ ਬਈ, ਅੱਗੇ ਆ ਗਈ ਆਪਣੇ ਕੋ ਰਿਓਨ। ਇਹ ਹੈਗਾ ਜੇ ਪੰਜ ਮੀਟਰ ਸੂਟ ਰਿਓਨ ਨਾ, ਸਾਢੇ ਤਿੰਨ ਮੀਟਰ ਵੱਡੇ ਪਰ ਦੇ ਵਿੱਚ ਰਿਓਨ ਦਾ ਸੂਟ ਜੇ। ਪ੍ਰਿੰਟ ਬਹੁਤ ਪਿਆਰਾ ਜੇ, ਡਿਜੀਟਲ ਪ੍ਰਿੰਟ ਜੇ ਸਾਰਾ ਹੀ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਵੀ ਹਾਫ ਪਿਓਰ ਜੇ, ਦੁਪੱਟੇ ਦੇ ਉੱਪਰ ਵੀ ਜਿਹੜੀ ਜੇ ਪੱਟੀ ਸਾਰੀ ਲੱਗੀ ਜੇ। ਇਹ ਵੀ ਸੇਮ ਰੇਟ ਜੇ ਅੱਜ ਦਾ। ਸ਼ਿਪਿੰਗ ਫ੍ਰੀ ਜੇ ਇਹਨਾਂ ਦੇ ਵਿੱਚ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਤੁਹਾਨੂੰ ਪਤਾ ਆਪਾਂ ਲੈਂਦੇ ਨਹੀਂਗੇ। ਲਓ ਜੀ, ਅੱਗੇ ਆ ਗਿਆ ਕਾਟਨ ਦਾ ਸੂਟ। ਇਹ ਵੀ ਤੁਸੀਂ ਵੇਖ ਸਕਦੇ ਜੇ, ਫਰੰਟ ਤੇ ਸਾਰੇ ਵਰਕ ਕਢਾਈ, ਨਾਲ ਆ ਗਿਆ ਦੁਪੱਟਾ, ਦੁਪੱਟੇ ਦੇ ਉੱਪਰ ਵੀ ਇਹਦੇ ਵਰਕ ਜੇ। ਤੇ ਇਹ ਵੀ ਸੂਟ ਜਿਹੜਾ ਜੇ ਇਹ ਵੀ ਸੇਮ ਰੇਂਜ ਦੇ ਵਿੱਚ ਜੇ। ਤੇ ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਸਾਟਨ ਦਾ, ਸਾਟਨ ਸਿਲਕ ਦਾ ਸੂਟ ਜੇ। ਪ੍ਰਿੰਟ ਤੁਸੀਂ ਵੇਖ ਲਿਆ। ਇਹ ਆ ਗਿਆ ਦੁਪੱਟਾ ਇਹਦਾ, ਦੁਪੱਟਾ ਵੀ ਬੜਾ ਪਿਆਰਾ ਜੇ ਇਹਦਾ। ਆ ਲਓ, ਦੁਪੱਟਾ ਹੈਗਾ ਜੇ ਮਸਲੀਨ ਦਾ। ਇਹਦਾ ਵੀ ਤੁਹਾਨੂੰ ਰੇਟ ਆਪਾਂ ਸੇਮ ਅੱਜ ਦੇ ਦੇਣਾ ਛੇ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਦੇ ਨਾਲ, ਕਿਉਂਕਿ ਇਹ ਦੋ ਸੂਟ ਹੀ ਆਪਣੇ ਕੋਲ ਬਚੇ ਬਸ, ਸਟਾਕ ਖਤਮ ਹੈ ਵੀ ਦੋਵਾਂ ਦਾ। ਹੁਣ ਨਾ ਤੇ ਵੀਡੀਓ ਬਣਦੀ ਆ ਤੇ ਨਾ ਫੋਟੋਆਂ ਪੈਂਦੀਆਂ ਦੋਵਾਂ ਦੀਆਂ। ਲਓ ਜੀ, ਆ ਵੀ ਕਰੋ ਚੈੱਕ।
ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ, ਸੇਮ ਇਦਾਂ ਹੀ ਸੂਟ ਦੇ ਉੱਤੇ ਆ ਜਾਊਗਾ ਡਿਜ਼ਾਈਨ ਜਿਹੜਾ ਦੁਪੱਟੇ ਦਾ ਬਣਿਆ, ਸੇਮ ਸਾਰਾ ਕੁਝ। ਇਹ ਵੀ ਹੈਗਾ ਜੇ ਸਾਟਨ ਸਿਲਕ ਦਾ, ਵੱਡੇ ਪਰ ਦੇ ਵਿੱਚ ਜੇ, ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਲਓ ਜੀ, ਅੱਗੇ ਆ ਗਿਆ ਜੇ ਮਸਲੀਨ ਕਾਟਨ ਦਾ ਸੂਟ ਟਾਈ ਐਂਡ ਡਾਈ ਦਾ, ਤੇ ਬੜਾ ਹੀ ਘੈਂਟ ਜਿਹਾ ਕੰਟਰਾਸਟ ਕਲਰ ਦੇ ਨਾਲ। ਘੇਰੇ ਦੇ ਉੱਤੇ ਹੈਗਾ ਜੇ ਵਰਕ ਸਾਰਾ ਹੀ ਇਹਦੇ। ਦੁਪੱਟਾ ਇਹਦੇ ਨਾਲ ਹੈਗਾ ਜੇ plain, tie and dye lavender shade, purple shade, lavender shade, black the contrast combination ਜੇ ਵਾਈਟ ਦਾ, ਟਾਈ ਐਂਡ ਡਾਈ ਦਾ ਮਸਲੀਨ ਕਾਟਨ ਦਾ ਸੂਟ ਜੇ। ਰੇਟ ਹੈਗਾ ਜੇ ਇਹਦਾ ਵੀ ਸੇਮ ਹੀ ਛੇ ਸੌ ਤੇ ਪੰਜਾਹ ਰੁਪਏ। ਆ ਲਓ ਜੀ, ਆ ਵੀ ਚੈੱਕ ਕਰ ਲਓ। ਇਹ ਵੀ ਟਾਈ ਐਂਡ ਡਾਈ ਦਾ ਸੂਟ ਜੇ, ਮਸਲੀਨ ਕਾਟਨ ਦਾ ਜੇ, ਘੇਰੇ ਦੇ ਉੱਪਰ ਵਰਕ ਜੇ, ਪਲੱਸ ਦੁਪੱਟੇ ਦੇ ਉੱਪਰ ਵੀ ਇਹਦੇ ਵਰਕ ਜੇ ਸਾਰਾ ਹੀ ਆਓ। ਇਹ ਵੀ ਜਿਹੜਾ ਜੇ ਸੇਮ ਰੇਟ ਜੇ, ਸੇਮ ਰੇਂਜ ਜੇ, ਸ਼ਿਪਿੰਗ ਫ੍ਰੀ ਜੇ। ਲਓ ਜੀ, ਅੱਗੇ ਆ ਗਿਆ ਜੇ ਆਪਣੇ ਕੋਲ ਪੂਰਾ ਘੈਂਟ ਸੂਟ, ਫੁਲਕਾਰੀ ਸੂਟ, ਇੱਕੋ ਕਲਰ ਜੇ, ਵਾਈਟ ਕਲਰ ਜੇ। ਬਾਟਮ ਹੈਗੀ ਜੇ ਇਹਦੇ ਨਾਲ ਲਾਈਟ ਤੇ ਨਾਲ ਦੁਪੱਟਾ ਹੈਗਾ ਜੇ ਆਹ ਪਿਓਰ ਦਾ, ਪੱਟੀ ਲੱਗੀ ਜੇ ਦੁਪੱਟੇ ਦੇ ਉੱਤੇ, ਡਬਲ ਡਾਈ ਕਲਰ ਜੇ, ਸਿੰਗਲ ਸੂਟ ਜੇ, ਬੇਸ ਹੈਗਾ ਜੇ ਵਾਈਟ ਦਾ। ਲਓ ਵੀ, ਅੱਗੇ ਆ ਗਿਆ ਕਾਟਨ, ਪੂਰਾ ਘੈਂਟ ਕੱਪੜਾ ਜੇ ਕਾਟਨ ਦਾ, ਪੂਰਾ ਵਧੀਆ ਸੂਟ ਜੇ, ਜੈਪੁਰੀ ਕਾਟਨ ਜੇ, ਘੇਰੇ ਦੇ ਉੱਤੇ ਵਰਕ ਜੇ, ਨਾਲ ਦੁਪੱਟੇ ਤੇ ਵੀ ਸੇਮ ਵਰਕ ਜੇ। ਜਿਹੜਾ ਘੇਰੇ ਦੇ ਉੱਤੇ ਹੈਗਾ ਸੂਟ ਦੇ, ਸੇਮ ਦੁਪੱਟੇ ਤੇ। ਪੰਜ ਮੀਟਰ ਦੀ ਕੱਟ ਜੇ ਸੂਟ ਦੀ ਇਹਦੀ ਵੀ। ਇਹ ਵੀ ਸ਼ਿਪਿੰਗ ਫ੍ਰੀ ਦੇ ਨਾਲ ਜੇ। ਅੱਜ ਜਿਹੜੀ ਵੀਡੀਓ ਤੁਹਾਨੂੰ ਮੈਂ ਦਿਖਾਈ ਆ, ਸਾਰੇ ਹੈਗੇ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ, ਸੋਹਣੇ ਸੋਹਣੇ ਤੇ ਘੈਂਟ ਘੈਂਟ ਸੂਟ ਜੇ। ਆ ਲਓ ਮਸਲੀਨ ਦਾ ਸੂਟ, ਘੇਰੇ ਦੇ ਉੱਤੇ ਹੈਗਾ ਜੇ ਵਰਕ ਇਹਦੇ, patch work plus thread work ਨਾਲ ਨੈਕ ਤੇ, ਤੇ ਇਧਰੋਂ ਆ ਗਿਆ ਬਾਹਾਂ ਦੇ ਉੱਪਰ। ਇਹ ਹੈਗਾ ਜੇ ਮਸਲੀਨ ਦਾ ਸੂਟ, ਦੁਪੱਟਾ ਹੈਗਾ ਜੇ ਇਹਦੇ ਨਾਲ ਮਸਲੀਨ ਦਾ, ਫਰੋਜੀ ਕਲਰ ਦਾ, ਕੰਟਰਾਸਟ ਬੜਾ ਪਿਆਰਾ ਜੇ। ਇਹ ਵੀ ਇੱਕੋ ਪੀਸ ਜੇ, ਸਿੰਗਲ ਹੀ ਆਪਣੇ ਕੋਲ। ਤੇ ਆ ਅੱਗੇ ਆ ਗਿਆ ਚਿਕਨ ਦਾ ਸੂਟ। ਆਹ ਸੂਟ ਅਜੇ ਸੀਜ਼ਨ ਸ਼ੁਰੂ ਹੋਣ ਲੱਗਾ, ਆਪਣੇ ਕੋਲ ਇੱਕ ਪਿਆ ਸੀ, ਆਪਾਂ ਸੇਲ 'ਚ ਪਾਤਾ, ਕਿਉਂਕਿ ਇੱਕ ਨੂੰ ਹੁਣ ਆਪਾਂ ਨਾ ਦੇ ਸਕਦੇ ਨਾ ਕਿਸੇ ਨੂੰ ਫੋਟੋ ਪਾ ਸਕਦੇ ਆ। ਆਹ ਲਓ ਜੀ, ਇਹਦੀ ਕੱਟ ਜਿਹੜੀ ਹੈਗੀ ਜੇ, ਇਹ ਵੀ ਸੇਮ ਹੀ ਜੇ, ਸਵਾ ਸਵਾ ਦੋ ਮੀਟਰ ਦੀ ਜੇ ਬਾਟਮ ਦੀ ਤੇ ਸਵਾ ਦੋ ਮੀਟਰ ਸ਼ਰਟ ਦੀ। ਇਹਦੀ ਜਿਹੜੀ ਲੰਬਾਈ ਹੁੰਦੀ ਜੇ, ਉਹ ਹੋ ਜਾਂਦੀ ਜੇ ਚਾਲੀ ਤੋਂ ਬਤਾਲੀ। ਆਹ ਬਾਟਮ ਇਹਦੇ ਨਾਲ ਪਲੇਨ ਤੇ ਆਹ ਰਹੀ ਸ਼ਰਟ ਇਹਦੀ, ਤੇ ਆਹ ਰਿਹਾ ਦੁਪੱਟਾ ਇਹਦੇ ਨਾਲ ਕਾਟਨ ਦਾ। ਦੁਪੱਟਾ ਜਿਹੜਾ ਜੇ ਫੁੱਲੀ ਐਮਬ੍ਰੋਇਡਰੀ ਸਾਰੇ ਦੁਪੱਟੇ ਦੇ ਉੱਤੇ। ਆਹ ਲਓ ਜੀ, ਤੇ ਇਹ ਆਪਣੇ ਕੋਲ ਸੀਗੇ ਅੱਜ ਦੀ ਵੀਡੀਓ ਦੇ ਵਿੱਚ ਛੇ ਸੌ ਪੰਜਾਹ ਰੁਪਈਆਂ ਵਾਲੇ ਸੂਟ ਜਿਹੜੇ ਆਪਾਂ ਸੇਲ 'ਚ ਪਾਤੇ ਆ। ਤੇ ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਨੂੰ ਸੇਲ ਦਿੰਦੇ ਰਵਾਂਗੇ। ਸੇਲ ਕਿਹੜੀ ਆਊਗੀ, ਜਿਹੜਾ ਆਪਣੇ ਕੋਲ ਸਿੰਗਲ ਸਿੰਗਲ ਸੂਟ ਰਹਿ ਜਾਇਆ ਕਰੂਗਾ, ਆਪਾਂ ਵੀਕਐਂਡ ਤੇ ਪਾ ਦਿਆ ਕਰਾਂਗੇ, ਲੈ ਲਿਆ ਕਰੋ, ਸ਼ਿਪਿੰਗ ਫ੍ਰੀ ਦੇ ਨਾਲ ਦਿਆ ਕਰਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਬਾਕੀ ਫਿਰ ਮਿਲਦੇ ਆ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।